ਜੂਨ ਦਾ ਮਹੀਨਾ ਆਉਣ ਵਾਲਾ ਹੈ ਤੇ ਉਹ ਦਿਨ ਸਾਨੂੰ ਯਾਦ ਆ ਜਾਂਦੇ ਹਨ ਜਿਹੜੀ ਕਿ ਘਟਨਾ 1984 ਦੇ ਵਿੱਚ ਵਾਪਰੀ, ਜਿਸ ਨੂੰ ਅਸੀਂ operation blue star ਕਹਿ ਦਿੰਦੇ ਹਾਂ। ਉਹ ਮਾੜਾ ਸਮਾਂ ਜਿਹੜਾ ਹੈ ਫਿਰ ਤਾਜ਼ਾ ਹੋ ਜਾਂਦਾ ਹੈ, ਛੋਟਾ ਘੱਲੂਘਾਰਾ ਤੇ ਵੱਡਾ ਘੱਲੂਘਾਰਾ। ਪਰ ਅੱਜ ਸੰਗਤ ਜੀ, ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਹੈ, ਜੋ Sant maskeen ji ਦੀ ਕਿਤਾਬ ਦੇ ਵਿੱਚੋਂ ਮਿਲੀ ਹੈ ਕਿ 1980 ਦੇ ਵਿੱਚ ਇੱਕ ਬਜ਼ੁਰਗ ਜਿਹੜੇ ਸਨ ਉਹ ਸੰਤਾਂ ਕੋਲ ਆਏ ਸਨ ਤੇ ਉਹਨਾਂ ਨੇ ਜਿਹੜਾ ਸਮਾਂ 1984 ਦੇ ਵਿੱਚ ਆਇਆ, ਜੂਨ 1984 ਦੇ ਵਿੱਚ ਜਿਹੜਾ ਸਮਾਂ ਆਇਆ, darbar sahib ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹਨਾਂ ਦੀ ਉਹ ਪੁਸ਼ਟੀ ਪਹਿਲਾਂ ਕਰ ਗਏ ਸਨ। ਤਾਂ ਆਪਾਂ ਉਹ ਗੱਲ ਸਾਂਝੀ ਕਰਦੇ ਹਾਂ ਕਿ ਇੰਨਾ ਸਮਾਂ ਪਹਿਲਾਂ ਭਵਿੱਖਬਾਣੀ ਉਹ ਬਜ਼ੁਰਗ ਕਿਵੇਂ ਕਰ ਗਏ। ਤੇ ਇੱਕ ਪਹੁੰਚੀ ਹੋਈ ਰੂਹ ਜਿਹੜੀ ਸੀ ਜੰਮੂ ਦੇ ਵਿੱਚ, ਜਿਹੜੇ ਕਿ ਗੁਰੂ ਦੇ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਸਨ, ਤੇ ਜਦੋਂ ਉਹ ਸਮਾਂ ਆਉਣ ਵਾਲਾ ਸੀ ਤਾਂ ਜਦੋਂ ਸਵੇਰੇ ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਲੈਂਦੇ ਸਨ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ 'ਤੇ ਉਹਨਾਂ ਨੂੰ ਖੂਨ ਦੇ ਜਿਹੜੇ ਹੈ ਛਿੱਟੇ ਦਿਖਾਈ ਦਿੰਦੇ ਸਨ। ਇਹ ਵੀ ਸੰਤਾਂ ਨੂੰ ਉਹਨਾਂ ਨੇ ਦੱਸਿਆ। ਤਾਂ ਪਹਿਲਾਂ ਜਿਹੜਾ 1980 ਦੇ ਵਿੱਚ Sant maskeen ji ਨੂੰ ਜਿਹੜੇ ਉਹ ਬਜ਼ੁਰਗ ਮਿਲੇ ਤੇ ਜਿਹੜੀ ਉਹ ਸਾਰੀ ਘਟਨਾ ਉਹਨਾਂ ਨੇ ਦੱਸੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਕਿਵੇਂ ਪਹਿਲਾਂ ਹੀ ਭਵਿੱਖਬਾਣੀ ਹੋ ਜਾਂਦੀ ਹੈ। ਪਤਾ ਨਹੀਂ ਉਹ ਪਹੁੰਚੀਆਂ ਹੋਈਆਂ ਰੂਹਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਜਾਂ ਕੁਦਰਤ ਦੀ ਕੋਈ ਖੇਡ ਹੈ, ਇਹ ਨਹੀਂ ਪਤਾ। ਪਰ ਜੋ ਸੰਤਾਂ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ, ਆਪਣੀ ਯਾਤਰਾ ਦੇ ਵਿੱਚ ਲਿਖਿਆ, ਉਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ। 1984 ਦੀ ਘਟਨਾ 1980 ਦੇ ਵਿੱਚ ਉਹ ਦੱਸ ਗਏ ਸਨ ਤੇ 90% ਜਿਹੜੀ ਉਹ ਦੱਸ ਕੇ ਗਏ ਸਨ ਉਹ ਸਹੀ ਵਾਪਰਿਆ। ਤਾਂ Sant maskeen ji ਲੁਧਿਆਣੇ ਦੇ ਵਿੱਚ ਸਨ, ਗੁਰਦੁਆਰਾ ਸਿੰਘ ਸਭਾ ਕਲਗੀਧਰ, ਉੱਥੇ ਉਹ ਕਥਾ ਕਰਨ ਦੇ ਲਈ ਉਹ ਰੁਕੇ ਹੋਏ ਸਨ। ਤਾਂ ਉੱਥੇ ਉਹਨਾਂ ਕੋਲ ਇੱਕ ਬਜ਼ੁਰਗ ਆਇਆ। ਬਜ਼ੁਰਗ ਆ ਕੇ ਉਹਨਾਂ ਨੂੰ ਬੇਨਤੀ ਕੀਤੀ ਸੰਤਾਂ ਜੀ ਨੂੰ ਕਿ ਮੈਂ ਤੁਹਾਡੇ ਨਾਲ ਇਕੱਲੇ ਨਾਲ ਗੱਲਬਾਤ ਕਰਨਾ ਚਾਹੁੰਦਾ। ਤਾਂ ਰੂਮ ਦੇ ਵਿੱਚ ਬਹੁਤ ਜਾਣੇ ਬੈਠੇ ਹੋਏ ਸਨ ਸੰਤਾਂ ਕੋਲ। ਤਾਂ ਉਹ ਬਜ਼ੁਰਗ ਨੇ ਫਿਰ ਕਿਹਾ ਵੀ ਮੈਂ ਸਿਰਫ ਤੁਹਾਡੇ ਨਾਲ ਇਕੱਲੇ ਨਾਲ ਗੱਲ ਕਰਨੀ ਹੈ, ਤੁਸੀਂ ਇਹਨਾਂ ਸਾਰਿਆਂ ਨੂੰ ਭੇਜ ਦਿਓ। ਤਾਂ ਪਹਿਲਾਂ ਤਾਂ ਉਹ ਬਜ਼ੁਰਗ ਮੰਨੇ ਨਹੀਂ, ਫਿਰ ਉਹ ਬਜ਼ੁਰਗ ਮੰਨ ਗਏ ਤੇ ਕਹਿੰਦੇ ਜੈ ਸਿੰਘ ਤੇ ਮੈਂ ਸੀ ਤੇ ਇੱਕ ਉਹ ਬਜ਼ੁਰਗ ਸਨ, ਤਿੰਨੇ ਅਸੀਂ ਕਮਰੇ ਦੇ ਵਿੱਚ ਬੈਠੇ ਤੇ ਅਸੀਂ ਕਮਰੇ ਦੀ ਕੁੰਡੀ ਲਾ ਲਈ ਗੇਟ ਤੋਂ।
ਤਾਂ ਉੱਥੇ ਉਹ ਬਜ਼ੁਰਗ ਨੇ ਸੰਤਾਂ ਨੂੰ ਕਿਹਾ ਕਿ ਸਮਾਂ ਜਿਹੜਾ ਹੈ ਬਹੁਤ ਮਾੜਾ ਆਉਣ ਵਾਲਾ ਹੈ ਤੇ ਸ੍ਰੀ darbar sahib ਜੀ ਦਾ ਜਿਹੜਾ ਤੋਸ਼ਾਖਾਨਾ ਹੈ, ਉਹ ਜਾਂ ਤਾਂ ਦਿੱਲੀ ਪਹੁੰਚਾ ਦਿੱਤਾ ਜਾਵੇ ਜਾਂ ਅਨੰਦਪੁਰ ਸਾਹਿਬ ਪਹੁੰਚਾ ਦਿੱਤਾ ਜਾਵੇ। ਜਿਹੜਾ ਜਿੱਥੇ ਸਾਰੀ ਵਿਰਾਸਤ ਹੈ, ਸਿੱਖ ਵਿਰਾਸਤ ਦਾ ਅਮੁੱਲ ਖਜ਼ਾਨਾ ਹੈ ਜਿਹੜਾ, ਜਿਸ ਨੂੰ ਅਸੀਂ ਤੋਸ਼ਾਖਾਨਾ ਕਹਿ ਦਿੰਦੇ ਹਾਂ, ਉਹ ਜਾਂ ਤਾਂ ਦਿੱਲੀ ਪਹੁੰਚਾ ਦਿੱਤਾ ਜਾਵੇ ਜਾਂ ਸ੍ਰੀ ਅਨੰਦਪੁਰ ਸਾਹਿਬ ਪਹੁੰਚਾ ਦਿੱਤਾ ਜਾਵੇ। ਤੇ ਜਿਹੜੀ ਉੱਥੋਂ ਦੀ ਲਾਇਬ੍ਰੇਰੀ ਹੈ, reference library, Sikh reference library, ਉਹ ਵੀ ਉੱਥੋਂ ਸ਼ਿਫਟ ਕਰਕੇ ਅਨੰਦਪੁਰ ਸਾਹਿਬ ਜਾਂ ਦਿੱਲੀ ਪਹੁੰਚਾ ਦਿੱਤੀ ਜਾਵੇ। ਤੇ ਉੱਥੇ ਜਿਹੜੇ ਸਾਹਿਤ ਗ੍ਰੰਥ ਹਨ, ਉਹ ਵੀ ਦਿੱਲੀ ਜਾਂ ਅਨੰਦਪੁਰ ਸਾਹਿਬ ਪਹੁੰਚਾ ਦਿੱਤੇ ਜਾਣ, ਵੀ ਸਮਾਂ ਜਿਹੜਾ ਆਉਣ ਵਾਲਾ ਹੈ ਉਹ ਬਹੁਤ ਭਿਆਨਕ ਹੈ ਤੇ ਜਿਹੜਾ ਹੈ ਇੱਥੇ ਜੋ ਵੀ ਕੁਝ ਰਹੇਗਾ ਉਹ ਨਹੀਂ ਬਚਣ ਵਾਲਾ। ਤਾਂ ਸੰਤਾਂ ਨੇ ਕਿਹਾ ਵੀ ਇਹੋ ਜਿਹੇ ਤਾਂ ਕੋਈ ਹਾਲਾਤ ਸਾਨੂੰ ਲੱਗਦੇ ਨਹੀਂ ਗੇ, ਕਿਉਂਕਿ ਉਸ ਸਮੇਂ ਜਿਹੜੇ ਸਨ ਸਿੱਖ ਤੇ ਹਿੰਦੂ ਸੀ ਜਿਹੜੇ ਆਪਸ ਦੇ ਵਿੱਚ ਬਹੁਤ ਮਿਲਵਰਤਨ ਦੇ ਵਿੱਚ ਰਹਿੰਦੇ ਸਨ, ਬਹੁਤ ਆਪਸੀ ਪਿਆਰ ਸੀ ਉਹਨਾਂ ਦਾ। ਤਾਂ ਇਹੋ ਜਿਹੀ ਤਾਂ ਕੋਈ ਉਹਨਾਂ ਨੂੰ ਗੱਲਬਾਤ ਜਾਪਦੀ ਨਹੀਂ ਸੀਗੀ। ਪਰ ਉਸ ਬਜ਼ੁਰਗ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਇਹ ਸਮਾਂ ਆਉਣ ਵਾਲਾ ਹੈ, ਇਹ ਘਟਨਾ ਵਾਪਰਨ ਵਾਲੀ ਹੈ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ darbar sahib ਜੀ ਦੀ ਪਰਿਕਰਮਾ ਦੇ ਵਿੱਚ ਖੂਨ ਹੀ ਖੂਨ ਵਗੇਗਾ ਤੇ ਜਿਹੜਾ darbar sahib ਦੀ ਜਿਹੜੀ ਸੇਵਾ ਹੈ ਜਿਹੜੀ, ਉਹ ਕੁਛ ਦਿਨ ਦੇ ਲਈ ਸਿੱਖ ਕੌਮ ਕੋਲ ਨਹੀਂ ਰਹੇਗੀ, ਇਹ ਵੀ ਉਹਨਾਂ ਨੇ ਕਿਹਾ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਤੁਹਾਡੇ ਤੇ ਵੀ ਉਸ ਤੋਂ ਬਾਅਦ ਜਿਹੜਾ ਹੈ 5-6 ਸਾਲ ਹੈ ਜਿਹੜਾ, ਤੁਹਾਡੇ ਤੇ ਵੀ ਸਮਾਂ ਜਿਹੜਾ ਬਹੁਤ ਮਾੜਾ ਰਹੇਗਾ, ਤੁਸੀਂ ਵੀ ਬਹੁਤ ਕਸ਼ਟ ਸਹੋਗੇ। Sant maskeen ji 1984 ਤੋਂ ਲੈ ਕੇ 1991 ਤੱਕ ਹੈ ਜਿਹੜੇ ਉਹ ਕਚਹਿਰੀਆਂ ਦੇ ਵਿੱਚ ਹੈ ਜਿਹੜੇ ਮੁਕੱਦਮੇ ਉਹਨਾਂ ਤੇ ਚੱਲੇ ਹੋਏ ਸਨ, ਉਹਨਾਂ ਦੇ ਵਿੱਚ ਜਿਹੜੇ ਹੈ ਉਹ ਬਹੁਤ ਜ਼ਿਆਦਾ ਬਿਜ਼ੀ ਰਹੇ ਤੇ ਉਹ ਕਥਾ ਵੀ ਚੰਗੀ ਤਰ੍ਹਾਂ ਨਹੀਂ ਕਰ ਸਕੇ ਤੇ ਹਰ ਦੂਜੇ ਤੀਜੇ ਦਿਨ ਉਹਨਾਂ ਨੂੰ ਮੁਕੱਦਮੇ ਦੀ ਪੇਸ਼ੀ ਤੇ ਉਹਨਾਂ ਨੂੰ ਜਾਣਾ ਪੈਂਦਾ ਸੀ। ਤਾਂ ਜਦੋਂ ਸੰਤ ਜੀ ਉਹ ਘਟਨਾ ਵਾਪਰ ਗਈ 1984 ਦੀ, ਤਾਂ ਜਦੋਂ ਵੀ Sant maskeen ji ਉਹ ਮੁਕੱਦਮੇ ਤੇ ਜਾਂਦੇ ਸਨ ਤਾਂ ਕਹਿੰਦੇ ਉਹ ਸਮਾਂ ਮੇਰੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਸੀ ਜਿਹੜਾ ਉਹ ਬਜ਼ੁਰਗ ਮੈਨੂੰ ਦੱਸ ਕੇ ਗਿਆ ਸੀ। ਤੇ ਉਸ ਸਮੇਂ Sant maskeen ji ਸਨ ਜਿਹੜੇ, ਉਹ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਵੀ ਸਨ ਤੇ ਸੰਤਾਂ ਨੇ ਇਹ ਗੱਲ ਉਸ ਸਮੇਂ ਦੇ ਗਿਆਨੀ ਜੀ ਨੂੰ ਤੇ ਹੈੱਡ ਗ੍ਰੰਥੀ ਸਾਹਿਬ ਜੀ ਨੂੰ ਵੀ ਦੱਸ ਦਿੱਤੀ ਸੀਗੀ। ਪਰ ਕਹਿੰਦੇ ਉਹ ਸਮਾਂ ਸਾਨੂੰ ਇਸ ਤਰ੍ਹਾਂ ਲੱਗਦਾ ਨਹੀਂ ਸੀ ਵੀ ਇਸ ਤਰ੍ਹਾਂ ਉਹ ਸਮਾਂ ਸੱਚੇ ਹੀ ਆ ਜਾਊਗਾ। 4 ਸਾਲਾਂ ਬਾਅਦ ਉਹ ਭਿਆਨਕ ਜਿਹੜਾ ਸਮਾਂ ਉਹ ਸੱਚੀ ਹੀ ਆ ਜਾਊਗਾ। ਪਰ ਕਹਿੰਦੇ ਜਿਹੜਾ ਉਹ ਬਜ਼ੁਰਗ ਸਾਨੂੰ ਦੱਸ ਕੇ ਗਿਆ ਸੀ, 90% ਕਹਿੰਦੇ ਉਹ ਜਿਵੇਂ ਇਨ ਬਿਨ ਦੱਸ ਕੇ ਗਏ ਸਨ, ਉਹ ਉਵੇਂ ਹੀ ਵਾਪਰਿਆ 1984 ਦੇ ਸਮੇਂ ਦੇ ਵਿੱਚ ਜੋ ਵਾਪਰਿਆ, ਜੋ darbar sahib ਦੀ ਪਰਿਕਰਮਾ ਦੇ ਵਿੱਚ ਖੂਨ ਵਹਿਆ ਉਦੋਂ, ਉੱਥੇ ਜੋ ਸ਼ਹੀਦੀਆਂ ਹੋਈਆਂ, ਤਾਂ ਉਹ ਸਾਰੀ ਜਿਹੜੀ ਘਟਨਾ ਉਹ 1980 ਦੇ ਤਕਰੀਬਨ ਉਹ ਬਜ਼ੁਰਗ ਦੱਸ ਗਏ ਸਨ। ਤੇ ਕਹਿੰਦੇ ਉਹ ਬਜ਼ੁਰਗ ਨੂੰ ਜਦੋਂ ਉਹ ਘਟਨਾ ਦੱਸ ਕੇ ਗਏ ਸਨ ਤਾਂ ਕੁਝ ਸਮੇਂ ਬਾਅਦ ਕਹਿੰਦੇ ਅਸੀਂ ਉਹਨਾਂ ਨੂੰ ਬਹੁਤ ਮਤਲਬ ਉਹਨਾਂ ਨਾਲ ਉਹਨਾਂ ਨੂੰ ਲੱਭਿਆ ਸੀ ਤੇ ਇਹ ਗੱਲ ਹੋਰ ਅਸੀਂ ਜਾਣਕਾਰੀਆਂ ਉਹਨਾਂ ਤੋਂ ਲੈਣੀਆਂ ਚਾਹੀਆਂ, ਪਰ ਕਹਿੰਦੇ ਉਹ ਸਾਨੂੰ ਮਿਲੇ ਨਹੀਂ ਕਿਤੇ ਵੀ। ਪਰ ਉਸ ਸਮੇਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਲੁਧਿਆਣੇ ਦੇ, ਤੇ ਉਹਨਾਂ ਨੇ ਸੰਤਾਂ ਨੂੰ ਇਹ ਗੱਲ ਦੀ ਪੁਸ਼ਟੀ ਜਿਹੜੀ ਹੈ ਕਰ ਦਿੱਤੀ ਸੀ। ਐਸੇ ਤਰ੍ਹਾਂ ਜਿਹੜੇ ਜੰਮੂ ਦੇ ਵਿੱਚ ਜਿਹੜੇ ਕਿ ਪਹੁੰਚੀ ਵੀ ਰੂਹ ਸੀ, ਜਿਹੜੇ ਕਿ ਗੁਰਬਾਣੀ ਦੇ ਨਾਲ ਬਹੁਤ ਜੁੜੇ ਹੋਏ ਸਨ, ਤਾਂ ਉਹ ਜਦੋਂ ਅੰਮ੍ਰਿਤ ਵੇਲੇ ਗੁਰੂ ਦਾ ਵਾਕ ਲੈਂਦੇ ਸਨ ਤਾਂ ਉਹ ਦੱਸਦੇ ਸਨ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 'ਤੇ ਉਹਨਾਂ ਨੂੰ ਜਿਹੜੇ ਹੈ ਖੂਨ ਦੇ ਛਿੱਟੇ ਆ ਉਹ ਜਿਹੜੇ ਦਿਖਾਈ ਦਿੰਦੇ ਹਨ। ਤਾਂ ਇਹ ਦੱਸਣ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੀ ਜਿਹੜੀ ਹੈ darbar sahib ਦੇ ਵਿੱਚ ਜਿਹੜੀ ਘਟਨਾ ਵਾਪਰ ਗਈ ਸੀ। ਤਾਂ ਇਹੋ ਜਿਹੀਆਂ ਭਵਿੱਖਬਾਣੀਆਂ ਪਤਾ ਨਹੀਂ ਕਿਵੇਂ ਪਹੁੰਚੀਆਂ ਹੋਈਆਂ ਰੂਹਾਂ ਨੂੰ ਪਤਾ ਲੱਗ ਜਾਂਦਾ ਹੈ, ਇਹ ਤਾਂ ਉਹੀ ਜਾਣਦੀਆਂ ਹਨ। ਪਰ ਉਹ ਜਿਹੜਾ ਸਮਾਂ ਸੀ ਉਹ ਬਹੁਤ ਭਿਆਨਕ ਸੀ ਤੇ ਸੰਤਾਂ ਨੇ ਇਹ ਵੀ ਕਿਹਾ ਵੀ ਜੇ ਸਾਨੂੰ ਪਤਾ ਹੁੰਦਾ ਤਾਂ ਸਾਡੇ ਮਨ ਦੇ ਵਿੱਚ ਇਹ ਗਿਲਾ ਨਾ ਰਹਿੰਦਾ ਵੀ ਅਸੀਂ ਉਸ 'ਤੇ ਢੁਕਵੇਂ ਜਿਹੜੇ ਹੈ ਪ੍ਰਬੰਧ ਅਸੀਂ ਪਹਿਲਾਂ ਕਰ ਲੈਂਦੇ। ਪਰ ਕਹਿੰਦੇ ਉਸ ਸਮੇਂ ਜਿਹੜੇ ਹਾਲਾਤ ਸੀ ਕੋਈ ਇਹੋ ਜਿਹੇ ਸਾਨੂੰ ਵਿਖਾਈ ਨਹੀਂ ਦੇ ਰਹੇ ਸੀ ਵੀ ਇਹ ਜਿਹਾ ਸੱਚੀ ਹੀ ਭਿਆਨਕ ਸਮਾਂ ਆਊਗਾ। ਨਹੀਂ ਤਾਂ ਕਹਿੰਦੇ ਜਿਹੜਾ ਉਹ ਭਿਆਨਕ ਸਮਾਂ ਜਿਹੜਾ ਸਿੱਖ ਕੌਮ ਨੇ ਦੇਖਿਆ 1984 ਦਾ, ਉਹ ਨਾ ਦੇਖਣਾ ਪੈਂਦਾ ਜੇ ਅਸੀਂ ਪਹਿਲਾਂ ਹੀ ਉਸ 'ਤੇ ਕੋਈ ਢੁਕਵੇਂ ਪ੍ਰਬੰਧ ਅਸੀਂ ਕਰ ਲੈਂਦੇ। ਤਾਂ ਇਹ 1984 ਦੀ ਜਿਹੜੀ ਹੈ ਪਹਿਲਾਂ ਹੀ ਜਿਹੜੀ ਭਵਿੱਖਬਾਣੀ ਉਹ ਬਜ਼ੁਰਗ ਹੈ ਜਿਹੜੇ ਉਹ ਦੱਸ ਕੇ ਗਏ ਸਨ। ਉਹ ਕੌਣ ਸਨ? ਉਹ ਗਿਆਨੀ ਸਨ, ਬ੍ਰਹਮ ਗਿਆਨੀ ਸਨ, ਕੌਣ ਸਨ ਇਹ ਨਹੀਂ ਪਤਾ, ਪਰ ਉਹ ਜੋ ਦੱਸ ਕੇ ਗਏ ਸਨ 90% ਸਹੀ ਹੋਇਆ। ਤੇ ਇਸ ਤੋਂ ਵੀ ਥੋੜ੍ਹਾ ਜਿਹਾ ਉਹ ਭਿਆਨਕ ਦੱਸ ਕੇ ਗਏ ਸਨ, ਪਰ ਉਹ ਕਹਿੰਦੇ ਨਹੀਂ ਹੋਇਆ। ਤੇ ਅਸੀਂ ਸੰਤ ਜੀ ਕਹਿੰਦੇ ਉਹ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਨਾ ਹੀ ਵਾਪਰੇ ਤਾਂ ਚੰਗਾ ਹੈ। ਤਾਂ ਇਹ ਜਿਹੜੀ ਘਟਨਾ ਹੈ ਮੈਂ ਤੁਹਾਡੇ ਨਾਲ ਸਾਂਝੀ ਤਾਂ ਕੀਤੀ ਹੈ ਕਿਉਂਕਿ ਜਿਹੜੀਆਂ ਪਰਮਾਤਮਾ ਨਾਲ ਜੁੜੀਆਂ ਰੂਹਾਂ ਹੁੰਦੀਆਂ ਹਨ, ਪਤਾ ਨਹੀਂ ਉਹਨਾਂ ਨੂੰ ਸ਼ਾਇਦ ਪਹਿਲਾਂ ਕੁਛ ਆਉਣ ਵਾਲੇ ਸਮੇਂ ਦਾ ਪਤਾ ਲੱਗ ਜਾਂਦਾ ਹੈ ਜਾਂ ਕਿਵੇਂ ਹੈ, ਪਰ ਉਹਨਾਂ ਨੂੰ ਇਹ ਭਵਿੱਖਬਾਣੀ ਉਹਨਾਂ ਤੋਂ ਹੋ ਜਾਂਦੀ ਹੈ ਕਿਵੇਂ ਨਾ ਕਿਵੇਂ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।